ਚੌੜੇ ਹੋ ਕੇ ਗਏ ਸੀ ਹੋਟਲ ਵਿੱਚ ਰੋਟੀ ਖਾਣ, ਬਿੱਲ ਦੇਖ ਕੇ ਭੱਜ ਲਏ ਉੱਠ ਕੇ। ਅਕਸਰ ਹੀ ਬਹੁਤ ਸਾਰੇ ਲੋਕ ਹੋਟਲਾਂ ਵਿੱਚ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਪਰ ਹੁਣ ਇਸ ਮੁੰਡਾ ਕੁੜੀ ਨੂੰ ਹੋਟਲ ਵਿੱਚ ਖਾਣਾ ਪੈ ਗਿਆ ਮਹਿੰਗਾ। ਵੀਡੀਓ ਵਿੱਚ ਤੁਸੀਂ ਜੋ ਮੁੰਡਾ ਕੁੜੀ ਦੇਖ ਰਹੇ ਹੋ, ਦਰਅਸਲ ਇਹ ਇੱਕ ਹੋਟਲ ਵਿੱਚ ਰੋਟੀ ਖਾਣ ਲਈ ਗਏ ਸੀ। ਪਹਿਲਾਂ ਤਾਂ ਇਹਨਾਂ ਨੇ ਚਾਅ-ਚਾਅ ਦੇ ਵਿੱਚ ਖਾਣ ਲਈ ਕਈ ਮਹਿੰਗੀਆਂ-ਮਹਿੰਗੀਆਂ ਆਈਟਮਾਂ ਮੰਗਵਾ ਲਈਆਂ, ਪਰ ਜਦੋਂ ਵੇਟਰ ਨੇ ਬਿੱਲ ਦਿੱਤਾ ਤਾਂ ਇਹ ਦੋਵੇਂ ਅੱਖ ਬਚਾ ਕੇ ਉੱਥੋਂ ਭੱਜ ਨਿਕਲੇ, ਕਿਉਂਕਿ ਇਹਨਾਂ ਦੇ ਖਾਣੇ ਦਾ ਬਿੱਲ ਦਸ ਹਜ਼ਾਰ ਨੌ ਸੌ ਰੁਪਏ ਆ ਗਿਆ ਸੀ। ਅਤੇ ਜਦੋਂ ਇਹ ਭੱਜੇ ਤਾਂ ਹੋਟਲ ਵਾਲਿਆਂ ਨੇ ਇਹਨਾਂ ਨੂੰ ਦੇਖ ਲਿਆ ਅਤੇ ਆਪਣੀ ਗੱਡੀ ਇਹਨਾਂ ਦੇ ਪਿੱਛੇ ਲਾ ਲਈ ਅਤੇ ਕਾਫੀ ਦੂਰ ਜਾ ਕੇ ਇਹਨਾਂ ਨੂੰ ਘੇਰ ਲਿਆ ਅਤੇ ਮੌਕੇ ਤੇ ਹੀ ਵੀਡੀਓ ਬਣਾ ਕੇ ਇਹਨਾਂ ਦੀ ਕਰਤੂਤ ਦੱਸੀ। ਸੋ ਸਵਾਦ ਨੇ ਇਹਨਾਂ ਦੀ ਬੇਇੱਜ਼ਤੀ ਕਰਵਾ ਦਿੱਤੀ। ਜੇ ਦੇਣ ਲਈ ਪੈਸੇ ਨਹੀਂ ਸੀ ਤਾਂ ਫਿਰ ਇੰਨੇ ਮਹਿੰਗੇ ਹੋਟਲ ਵਿੱਚ ਜਾਣਾ ਹੀ ਕਿਉਂ ਸੀ? ਇਸੇ ਲਈ ਤਾਂ ਸਿਆਣੇ ਕਹਿੰਦੇ ਨੇ ਕਿ ਚਾਦਰ ਦੇਖ ਕੇ ਪੈਰ ਪਸਾਰੋ, ਆਪਣੀ ਇੱਜ਼ਤ ਆਪਣੇ ਹੱਥ ਵਿੱਚ ਹੁੰਦੀ ਏ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।